ਇਹ ਨਵਜੋਤ ਸਿੱਧੂ ਵਰਗੇ ਵੀ ਐਵੇਂ ਨਹੀਂ ਮਾ ਕਿ ਸਟੇਜਾਂ ਤੇ ਖੜ ਖੜ ਕੇ ਨਾ ਪਾਸਟਰਾਂ ਦੇ ਬਰਾਬਰ ਹਲੇਲੂਇਆ ਹਲੇਲੂਇਆ ਦੇ ਨਾਅਰੇ ਲਾਉਂਦੇ। ਉਹਨਾਂ ਤੋਂ ਬਿਨਾਂ ਆਮ ਆਦਮੀ ਪਾਰਟੀ ਵਾਲੇ ਵੀ ਬੜੇ ਹਲੇਲੂਇਆ ਦੇ ਨਾਅਰੇ ਲਾਈ ਜਾਂਦੇ ਆ ਜਾ ਜਾ ਕੇ ਇਹਨਾਂ ਦੇ ਦਰਬਾਰਾਂ ਦੇ ਵਿੱਚ। ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੈਗਾ, ਸਭ ਤੋਂ ਵੱਧ ਕੀ ਆ, ਸਾਡੀਆਂ ਭੈਣਾਂ ਜਿਹੜੀਆਂ ਮਾਵਾਂ ਭੈਣਾਂ ਨੇ, ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੀਆਂ, ਇਸੇ ਕਰਕੇ ਭੂਤ ਵੱਧ ਇਹਨਾਂ ਨੂੰ ਚਿੰਬੜਦੇ ਜਿਹੜੇ ਇਹ ਕੱਢਣਾ ਜਾਣਦੇ ਆ। ਬਜਿੰਦਰ ਸਿੰਘ ਜਿਹਨੂੰ ਆ ਸਜ਼ਾ ਹੋਈ ਆ ਬਲਾਤਕਾਰ 'ਚ, ਉਹਦੇ ਮਗਰ ਪੂਰੇ ਕੀ ਆ ਲਾਮ ਲਸ਼ਕਰ ਪੁਲਿਸ ਦੇ ਵੀ ਚੱਲਦੇ ਸੀਗੇ। ਉਹ ਤਾਕਤ ਨੂੰ ਦੇਖ ਕੇ ਹੋਰ ਲੋਕ ਇਹਨਾਂ ਕੰਨੀ ਹੋਰ ਜੁੜੀ ਜਾਂਦੇ ਆ। ਜਦੋਂ ਸ਼ੂਦਰ ਨੂੰ ਗਿਆਨ ਹੋ ਜਾਂਦਾ ਨਾ, ਫਿਰ ਉਹ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਦਾ। ਇਹ ਸਾਰੇ ਸ਼ੂਦਰ ਇਕੱਠੇ ਹੋਏ ਆ। ਸਵਰਗ 'ਚ ਪਲਾਟ ਕੱਟੇ ਜਾ ਰਹੇ ਆ ਤੇ ਉੱਥੇ ਜੇ ਪਲਾਟ ਚਾਹੀਦਾ ਨਾ ਤੁਹਾਨੂੰ, ਕਿਉਂਕਿ ਜਗ੍ਹਾ ਫਿਰ ਬੁੱਕ ਹੋ ਜਾਣੀ ਹੈ, ਕਿਉਂਕਿ ਚੰਗੇ ਕੰਮ ਬਹੁਤ ਕਰਦੇ ਹੋ ਤੁਸੀਂ, ਤਾਂ ਫਿਰ ਇਹਨਾਂ ਬੰਦਿਆਂ ਨਾਲ ਸੰਪਰਕ ਕਰ ਲਓ। ਇਹ ਸਾਰੇ ਕੀ ਆ, ਦਲਾਲ ਨੇ ਸਵਰਗ ਦੇ। ਉੱਥੇ ਰੇਟ ਕੀ ਚੱਲਦਾ, ਪੈਸਿਆਂ ਦੇ ਵਿੱਚ ਵੀ ਮੁੱਲ ਤਾਰ ਸਕਦੇ ਹੋ ਜਾਂ ਫਿਰ ਇੱਜ਼ਤਾਂ ਦੇ ਕੇ ਮੁੱਲ ਤਾਰਿਆ ਜਾਂਦਾ। ਇਹ ਨਵਜੋਤ ਸਿੱਧੂ ਵਰਗੇ ਵੀ ਐਵੇਂ ਨਹੀਂ ਮਾ ਕਿ ਸਟੇਜਾਂ ਤੇ ਖੜ ਖੜ ਕੇ ਨਾ ਪਾਸਟਰਾਂ ਦੇ ਬਰਾਬਰ ਹਲੇਲੂਇਆ ਹਲੇਲੂਇਆ ਦੇ ਨਾਅਰੇ ਲਾਉਂਦੇ। ਉਹਨਾਂ ਤੋਂ ਬਿਨਾਂ ਆਮ ਆਦਮੀ ਪਾਰਟੀ ਵਾਲੇ ਵੀ ਬੜੇ ਹਲੇਲੂਇਆ ਦੇ ਨਾਅਰੇ ਲਾਈ ਜਾਂਦੇ ਆ ਜਾ ਜਾ ਕੇ ਇਹਨਾਂ ਦੇ ਦਰਬਾਰਾਂ ਦੇ ਵਿੱਚ। ਤੇ ਜਿਹੜੇ ਬਾਦਲ ਕੇ ਜਾ ਕੇ ਗੋਡੇ ਨਮਾਉਂਦੇ ਸੀ ਨਾ, ਜਾ ਕੇ ਕੀ ਇਹ ਝੁਕਦੇ ਸੀ ਇਹਨਾਂ ਦੇ ਮੂਹਰੇ, ਡੇਰਿਆਂ ਦੇ ਵਿੱਚ ਜਾ ਜਾ ਵੀ ਝੁਕਦੇ ਸੀ। ਉਹ ਕਿਉਂ ਝੁਕਦੇ ਆ? ਕਿਉਂਕਿ ਅਗਲਿਆਂ ਦੇ ਪੱਲੇ ਤਾਕਤ ਆ ਭਾਈ, ਦਲਾਲਾਂ ਕੋਲੇ ਬੜੀ ਤਾਕਤ ਆ। ਤੇ ਤਾਕਤ ਦਿੱਤੀ ਕਿਹਨੇ ਆ? ਤੁਸੀਂ ਦਿੱਤੀ ਆ। ਫਿਰ ਖੋਹ ਲਓ ਇਹਨਾਂ ਤੋਂ ਤਾਕਤ ਜੇ ਖੋਹੀ ਜਾਂਦੀ ਆ। ਤਰੀਕਾ ਤੁਹਾਨੂੰ ਮੈਂ ਦੱਸ ਦਿੰਨਾ, ਤੇ ਸਾਥ ਦੇ ਦਿਓ, ਪੋਸਟ ਸ਼ੇਅਰ ਵੀ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਇਹ ਤਾਕਤ ਇਹਨਾਂ ਕੋਲੇ ਆਈ ਕਿਵੇਂ ਆ? ਜਦੋਂ ਸਾਡੇ ਇਕੱਠ ਹੋਣ ਲੱਗੇ, ਇਹਨਾਂ ਨੇ ਦੇਖ ਲਿਆ ਕਿ ਇਹ ਸਾਡੀਆਂ ਕਮਜ਼ੋਰੀਆਂ ਫੜ ਲਈਆਂ ਇਹਨਾਂ ਨੇ। ਡਿਸਕ੍ਰਿਮੀਨੇਸ਼ਨ ਆ ਸਾਡੇ ਤੇ, ਅਸੀਂ ਕੀ ਆ ਊਚ ਨੀਚ ਜਿਹੜੀ ਵਿੱਚ ਵਾੜੀ ਬੈਠੇ ਆ, ਉਹ ਚੀਜ਼ ਕੀ ਆ ਇਹਨਾਂ ਨੇ ਫੜ ਲਈ। ਜਿਹੜੇ ਗਰੀਬ ਲੋਕ ਆ ਉਹਨਾਂ ਦੀ ਕੀ ਆ ਨਬਜ ਫੜੀ ਬੈਠੇ ਆ। ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੈਗਾ, ਸਭ ਤੋਂ ਵੱਧ ਕੀ ਆ, ਸਾਡੀਆਂ ਭੈਣਾਂ ਜਿਹੜੀਆਂ ਮਾਵਾਂ ਭੈਣਾਂ ਨੇ, ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੀਆਂ, ਇਸੇ ਕਰਕੇ ਭੂਤ ਵੱਧ ਇਹਨਾਂ ਨੂੰ ਚਿੰਬੜਦੇ ਆ ਜਿਹੜੇ ਇਹ ਕੱਢਣਾ ਜਾਣਦੇ ਆ। ਤੇ ਜਦੋਂ ਸਾਡਾ ਉੱਥੇ ਇਕੱਠ ਵੱਧ ਜਾਂਦਾ, ਫਿਰ ਸਿਆਸੀ ਲੋਕ ਕੀ ਆ ਇਹਨਾਂ ਦੇ ਕੋਲੇ ਆ ਕੇ ਗੋਡੇ ਸਿਰ ਨਮਾਉਂਦੇ ਆ। ਜਦੋਂ ਸਿਰ ਨਮਾਉਂਦੇ ਆ, ਫਿਰ ਪੜ੍ਹੇ ਲਿਖੇ ਲੋਕ ਵੀ ਫਿਰ ਕੀ ਕਰਦੇ ਆ, ਉਹਨਾਂ ਕੋਲੇ ਜਾਂਦੇ ਆ, ਕਿਉਂਕਿ ਉਹਨਾਂ ਨੇ ਫਿਰ ਆਪਦੀਆਂ ਕਿਸੇ ਨੇ ਬਦਲੀ ਕਰਾਉਣੀ ਆ, ਕਿਸੇ ਨੇ ਆਪਦਾ ਦੋ ਨੰਬਰ ਦਾ ਕੰਮ ਕਰਾਉਣਾ, ਉਹ ਵੀ ਜਾ ਕੇ ਫਿਰ ਇਹਨਾਂ ਪਾਸਟਰਾਂ ਦੇ ਡੇਰਿਆਂ ਦੇ ਵਿੱਚ ਜਾ ਕੇ ਕੀ ਆ ਸਿਰ ਨਮਾਉਣ ਲੱਗ ਜਾਂਦੇ ਆ। ਉਹਨਾਂ ਨੂੰ ਪੜ੍ਹੇ ਲਿਖਿਆਂ ਨੂੰ ਦੇਖ ਕੇ ਆਲੇ ਦੁਆਲੇ ਵਰਗੇ ਜਿਹੜੇ ਹੋਰ ਬੈਠੇ ਹੁੰਦੇ ਆ ਲੋਕ, ਉਹ ਵੀ ਸੋਚਦੇ ਆ ਵੀ ਯਾਰ ਐਡਾ ਪੜ੍ਹਿਆ ਲਿਖਿਆ ਐਡਾ ਅਫਸਰ ਬੰਦਾ ਜਾ ਕੇ ਕੀ ਆ ਇਹਦੇ ਮੂਹਰੇ ਝੁਕੀ ਜਾਂਦਾ। ਸਾਰਾ ਪੁਲਿਸ ਤੰਤਰ ਕੀ ਆ, ਇਹ ਜਿਹੜਾ ਬਜਿੰਦਰ ਸਿੰਘ ਜਿਹਨੂੰ ਆ ਸਜ਼ਾ ਹੋਈ ਆ ਬਲਾਤਕਾਰ 'ਚ, ਉਹਦੇ ਮਗਰ ਪੂਰੇ ਕੀ ਆ ਲਾਮ ਲਸ਼ਕਰ ਪੁਲਿਸ ਦੇ ਵੀ ਚੱਲਦੇ ਸੀਗੇ। ਉਹ ਤਾਕਤ ਨੂੰ ਦੇਖ ਕੇ ਹੋਰ ਲੋਕ ਇਹਨਾਂ ਕੰਨੀ ਹੋਰ ਜੁੜੀ ਜਾਂਦੇ ਆ। ਤੇ ਲੀਡਰਾਂ ਨੇ ਫਿਰ ਆਉਣਾ ਕਿਉਂ ਆ? ਕਿਉਂਕਿ ਲੀਡਰਾਂ ਨੇ ਫਿਰ ਕੀ ਆ ਵੋਟਾਂ ਲੈਣੀਆਂ ਤੇ ਵੋਟਾਂ ਤੁਹਾਡੀਆਂ ਨੇ, ਤੁਹਾਡੀ ਤਾਕਤ ਤੁਹਾਡੇ ਸਿਰੋਂ ਮਾ ਕੇ ਲੈ ਲੈਂਦੇ ਆ, ਕਿਉਂਕਿ ਤੁਸੀਂ ਇਹਨਾਂ ਕੋਲੇ ਜਦੋਂ ਜਾਣਾ ਸ਼ੁਰੂ ਕਰ ਦਿੰਦੇ ਹੋ ਤੇ ਲੀਡਰ ਇਹਨਾਂ ਕੋਲੇ ਆਉਣ ਲੱਗ ਜਾਂਦੇ ਆ, ਇਹਨਾਂ ਦੀ ਤੂਤੀ ਬੋਲਣ ਲੱਗ ਜਾਂਦੀ ਆ, ਫੋਨ ਤੇ ਕੰਮ ਹੋਣ ਲੱਗ ਜਾਂਦੇ ਆ, ਬਾਬਾ ਜੀ ਫਿਰ ਫੋਨ ਕਰਕੇ ਹਰ ਤਰ੍ਹਾਂ ਦਾ ਦੁੱਖ ਨਿਵਾਰਨ ਕਰਨ ਲੱਗ ਜਾਂਦੇ ਆ। ਤੇ ਮੰਦਬੁੱਧੀ ਜਿਹੜੇ ਕਮਜ਼ੋਰ ਬਿਰਤੀ ਵਾਲੇ ਬੰਦੇ ਆ, ਉਹਨਾਂ ਨੂੰ ਕੀ ਆ ਸੌਖਾ ਮਾ ਕੇ ਮੂਰਖ ਬਣਾਉਣਾ, ਕਿਉਂਕਿ ਉਹਨਾਂ ਨੂੰ ਤਾਂ ਇੱਕੋ ਗੱਲ ਕਹਿਣੀ ਆ, ਜੇ ਤਾਂ ਕੰਮ ਹੋ ਗਿਆ ਉਹਨਾਂ ਦਾ, ਉਹਨਾਂ ਦਾ ਦੁੱਖ ਨਿਵਾਰਨ ਹੋ ਗਿਆ ਤਾਂ ਮਾ ਕੇ ਠੀਕ ਆ, ਫਿਰ ਤਾਂ ਬਾਬਾ ਦੀ ਬੱਲੇ ਬੱਲੇ ਆ। ਤੇ ਜੇ ਦੁੱਖ ਨਿਵਾਰਨ ਨਹੀਂ ਹੁੰਦਾ, ਫਿਰ ਬਾਬੇ ਕਹਿ ਦਿੰਦੇ ਆ ਕੀ ਆ ਵੀ ਤੇਰੀ ਸ਼ਰਧਾ ਸੱਚੀ ਨਹੀਂ ਸੀ, ਤੂੰ ਸੱਚੇ ਦਿਲੋਂ ਨਹੀਂ ਮਾ ਕੇ ਕੀ ਆ ਸਾਡਾ ਕੰਮ ਕੀਤਾ।
ਪਰ ਮੈਨੂੰ ਤੁਸੀਂ ਦੱਸੋ ਕਿ ਪਾਦਰੀ ਦਾ ਕਸੂਰ ਕੀ ਸੀ ਵੀ ਜਿਹਨੂੰ ਕੀ ਉਮਰ ਕੈਦ ਦੀ ਸਜ਼ਾ ਦਿੱਤੀ ਆ? ਆਜੋ ਪਹਿਲਾਂ ਦੇਖ ਲਈਏ ਵੀ ਪਾਦਰੀ ਦਾ ਕਸੂਰ ਸੀ ਕਿ ਇਹਨਾਂ ਲੋਕਾਂ ਦਾ ਕਸੂਰ ਸੀ ਜਿਹੜਿਆਂ ਨੇ ਸਾਨੂੰ ਉਹਨਾਂ ਦੇ ਵੱਸ ਪਾਤਾ। ਯਾਰ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਐਵੇਂ ਨਹੀਂ ਕਿ ਇਹ ਹਿੰਦੂ ਧਰਮ ਵਾਲੇ ਜਿਹੜੇ ਗੱਲ ਕਰਦੇ ਹੁੰਦੇ ਆ ਨਾ, ਕਹਿੰਦੇ ਕੀ ਆ ਸ਼ੂਦਰ ਦੇ ਕੰਨਾਂ 'ਚ ਢਾਲ ਕੇ ਸਿੱਕਾ ਪਾਉਣਾ ਬਣਦਾ। ਮੈਂ ਉਸ ਗੱਲ ਦਾ ਹਮਾਇਤੀ ਆ। ਜਦੋਂ ਸ਼ੂਦਰ ਨੂੰ ਗਿਆਨ ਹੋ ਜਾਂਦਾ ਨਾ, ਫਿਰ ਉਹ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਦਾ। ਇਹ ਸਾਰੇ ਸ਼ੂਦਰ ਇਕੱਠੇ ਹੋਏ ਆ। ਜਿਹੜੇ ਵਰਨ ਬਣਾਏ ਸੀ ਨਾ ਸਨਾਤਨ ਦੇ ਵਿੱਚ ਵੀ, ਉਹ ਵੀ ਕੀ ਹੈ, ਦਿਮਾਗ ਦੀ ਚੇਤਨਤਾ ਦੇ ਹਿਸਾਬ ਦੇ ਨਾਲ ਜਿਵੇਂ ਜਿਵੇਂ ਇਵੋਲਵ ਹੁੰਦਾ ਬੰਦਾ, ਵਰਨ ਬਣ ਗਏ ਸੀ। ਜਿਹਨੂੰ ਮੱਤ ਹੈ ਨਹੀਂ ਉਹ ਸ਼ੂਦਰ ਆ। ਜਿਵੇਂ ਜਿਵੇਂ ਮੱਤ ਇਵੋਲਵ ਹੋਈ ਜਾਂਦੀ ਆ, ਬੰਦਾ ਬ੍ਰਹਮਵਾਦ ਕੰਨੀ ਜਾਈ ਜਾਂਦਾ। ਪਾਸਟਰਾਂ ਦੇ ਵੱਸ ਸਾਨੂੰ ਕਿਹਨਾਂ ਨੇ ਪਾਇਆ? ਸਾਡੇ ਆਪਣਿਆਂ ਨੇ ਪਾਇਆ, ਧਰਮ ਦੇ ਠੇਕੇਦਾਰਾਂ ਨੇ ਪਾਇਆ। ਉਹ ਹਿੰਦੂ ਹਿੰਦੂ ਧਰਮ ਦੇ ਠੇਕੇਦਾਰ ਵੀ ਹੈਗਾ, ਸਾਡੇ ਸਿੱਖ ਧਰਮ ਦੇ ਵੀ ਠੇਕੇਦਾਰ ਹੈਗੇ ਆ। ਸਾਡੇ ਬਾਬੇ ਨਾਨਕ ਦੀ ਕੀ ਆ ਫਲਸਫਾ ਅਸਲ 'ਚ ਇਹਨਾਂ ਨੇ ਸਮਝ ਲਿਆ। ਬਾਬਾ ਨਾਨਕ ਕੀ ਕਹਿੰਦਾ ਸੀ? ਜਿੱਥੇ ਨੀਚ ਸਮਾਲਣ ਤਿੱਥੇ ਨਦਰ ਤੇਰੀ ਬਖਸ਼ੀਸ਼। ਇਹਨਾਂ ਨੇ ਕੀ ਕੀਤਾ? ਜਿਹੜੇ ਕੀ ਆ ਦੱਬੇ ਕੁਚਲੇ ਲੋਕ ਨੇ ਨਾ, ਜਿਹੜੇ ਦੁਖੀ ਲੋਕ ਨੇ, ਉਹਨਾਂ ਲੋਕਾਂ ਦੇ ਉੱਤੇ ਫਿਰ ਕੀ ਆ ਇਹ ਆਪਣਾ ਪ੍ਰਭਾਵ ਪਾ ਰਹੇ ਆ। ਹੁਣ ਕਈ ਬੰਦੇ ਕਹਿੰਦੇ ਯਾਰ ਜਿਹੜੇ ਬੰਦੇ ਕੀ ਆ ਅੱਜ ਕਿਸੇ ਲਾਲਚ ਵੱਸ ਪੈ ਕੇ ਇਹਨਾਂ ਕੰਨੀ ਜਾ ਰਹੇ ਆ, ਮਤਲਬ ਕੀ ਆ ਵੀ ਕਨਵਰਜ਼ਨ ਕੰਨੀ ਜਾਈ ਜਾਂਦੇ ਆ, ਉਹਨਾਂ ਬੰਦਿਆਂ ਨੇ ਕੱਲ ਨੂੰ ਚਾਰ ਛਿੱਲੜ ਦੇ ਕੇ ਹੋਰ ਪਾਸੇ ਟੱਪ ਜਾਣਗੇ। ਉਹਨਾਂ ਬੰਦਿਆਂ ਦਾ ਅਖਲਾਕ ਕੀ ਆ? ਕਹਿੰਦੇ ਉਹਨਾਂ ਬੰਦਿਆਂ ਨੂੰ ਮੋੜਨ ਦਾ ਵੀ ਕੀ ਫਾਇਦਾ ਜਿਨ੍ਹਾਂ ਬੰਦਿਆਂ ਦੇ ਕੀ ਆ ਪੱਲੇ ਹੀ ਕੁਝ ਹੈ ਨਹੀਂ। ਪਰ ਉਹਨਾਂ ਬੰਦਿਆਂ ਦੇ ਪੱਲੇ ਪਾਉਣਾ ਕਿਹਨੇ ਸੀ ਯਾਰ? ਢਿੱਡੋਂ ਭੁੱਖੇ ਬੰਦੇ ਨੂੰ ਕੀ ਆ ਧਰਮ ਨਹੀਂ ਦੀਂਦਾ, ਉਹਨੂੰ ਰੋਟੀ ਦੀਂਦੀ ਤੇ ਜਿਹੜੇ ਪਾਸੇ ਰੋਟੀ ਮਿਲਦੀ ਆ ਅਗਲਾ ਫਿਰ ਉਧਰਲੇ ਪਾਸੇ ਜਾਂਦਾ ਯਾਰ। ਸਭ ਤੋਂ ਵੱਡਾ ਕਾਰਨ ਹੀ ਜਿਹੜਾ ਕੀ ਆ ਇਹਨਾਂ ਪਾਸਟਰਾਂ ਦੇ ਮਗਰ ਲੱਗਣ ਦਾ ਕਾਰਨ ਉਹ ਕੀ ਆ? ਡਿਸਕ੍ਰਿਮੀਨੇਸ਼ਨ ਆ। ਇਹਨਾਂ ਨੂੰ ਯਾਰ ਇੱਜ਼ਤ ਕੌਣ ਦਿੰਦਾ, ਮੈਨੂੰ ਐਂ ਦੱਸ ਦਿਓ। ਅੱਜ ਸਾਡੇ ਕੀ ਆ ਸਭ ਤੋਂ ਵੱਧ ਜਾਤਾਂ ਦੇ ਨਾਂ ਤੇ ਗੁਰਦੁਆਰੇ ਬਣ ਗਏ। ਦੂਜਾ ਸਾਡੇ ਗੁਰੂ ਤੋਂ ਮੱਤ ਕੀ ਸਿੱਖ ਗਏ ਇਹ? ਸਾਡੇ ਗੁਰੂ ਨੇ ਕੀ ਕੀਤਾ ਸੀ? ਨਾਲ ਦਵਾਖਾਨੇ ਖੋਲੇ ਸੀ। ਸਾਡੇ ਤੀਜੇ ਪਾਤਸ਼ਾਹ ਜਿਹੜੇ ਸੀਗੇ ਉਹਨਾਂ ਕੋਲੇ ਬੜੇ ਉੱਚ ਕੋਟੀ ਦੇ ਵੈਦ ਹੁੰਦੇ ਸੀ। ਤੇ ਸਾਡੇ ਸੱਤਵੇਂ ਪਾਤਸ਼ਾਹ ਜਿਹੜੇ ਗੁਰੂ ਹਰਰਾਏ ਜੀ ਰਹੇ, ਉਹਨੇ ਦਾਰਾ ਸ਼ਿਕੋਹ ਦਾ ਉਸ ਸਮੇਂ ਦੇ ਕੀ ਆ ਸਾਡੇ ਦਿੱਲੀ ਦੇ ਹੁਕਮਰਾਨ ਦੇ ਮੁੰਡੇ ਦਾ ਦਾਰਾ ਸ਼ਿਕੋਹ ਦਾ ਵੀ ਇਲਾਜ ਕੀਤਾ ਸੀ, ਜਿਹਦਾ ਇਲਾਜ ਪੂਰੇ ਮੁਲਕ ਦੇ ਵਿੱਚ ਕਿਸੇ ਤੋਂ ਹੋਇਆ ਨਹੀਂ ਸੀ। ਤੇ ਇਲਾਜ ਇਹ ਵੀ ਕਰਦੇ ਆ, ਪਰ ਇਲਾਜ ਕਿਹਦਾ ਕਰਦੇ ਆ? ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਲੋਕ ਆ। ਯਾਰ ਮਾਨਸਿਕ ਤੌਰ ਤੇ ਕਮਜ਼ੋਰ ਬੰਦੇ ਨੂੰ ਬੜੀ ਸੌਖਾ ਕੀ ਆ ਆਪਦੇ ਮੈਂ ਕਿਹਾ ਉਹਦੇ ਚ ਲਿਆ ਜਾ ਸਕਦਾ ਫਰੇਬ ਦੇ ਨਾਲ, ਧੋਖੇ ਦੇ ਨਾਲ। ਹੁਣ ਇਹ ਕਰਦੇ ਕੀ ਆ? ਇਹ ਸਿਰਫ ਕੀ ਆ ਡਰਾਮਾ ਰਚਦੇ ਆ। ਪਿੱਛੇ ਜਿਹੇ ਡਰਾਮੇ ਐਕਸਪੋਜ਼ ਵੀ ਹੋ ਗਏ ਸੀ। ਹੁਣ ਜਿਹੜਾ ਬੰਦਾ ਪਿੱਛੇ ਜੇ ਬਜਿੰਦਰ ਸਿੰਘ ਜਿਹਨੂੰ ਕੀ ਸਜ਼ਾ ਸੁਣਾਈ ਗਈ ਆ, ਹੁਣ ਤੁਸੀਂ ਸਾਰੇ ਜਾਣਦੇ ਹੋਵੋਗੇ, ਜਿਹੜਾ ਕਹਿੰਦੇ ਕਿ ਲੋਕਾਂ ਦਾ ਹਰੇਕ ਦੁੱਖ ਕੱਟ ਦਿੰਦਾ ਸੀ, ਕਿਸੇ ਨੂੰ ਕੈਂਸਰ ਦਾ ਇਲਾਜ ਕਰ ਦਿੰਦਾ ਸੀ, ਦਮੇ ਦਾ ਮਰੀਜ਼ ਹੁੰਦਾ, ਅਧਰੰਗ ਦਾ ਮਰੀਜ਼ ਹੁੰਦਾ, ਹਰ ਤਰ੍ਹਾਂ ਦਾ ਬੰਦੇ ਨੂੰ ਗੁੰਗਿਆਂ ਨੂੰ ਬੋਲਣ ਲਾ ਦਿੰਦਾ ਸੀ। ਉਹ ਬੰਦਾ ਫਿਰ ਲੇਲੜੀਆਂ ਕਿਵੇਂ ਕੱਢਦਾ ਸੀ ਜਦੋਂ ਕੋਰਟ ਦੇ ਵਿੱਚ ਸਜ਼ਾ ਹੋਈ ਆ? ਕਹਿੰਦਾ ਮੇਰੇ ਘਰ ਵਾਲੀ ਬਿਮਾਰ ਰਹਿੰਦੀ ਆ, ਆਪਦੇ ਘਰ ਵਾਲੀ ਦਾ ਇਲਾਜ ਤਾਂ ਹੋਇਆ ਨਾ। ਫਿਰ ਕਹਿੰਦਾ ਮੇਰੇ ਕਿ ਮੈਂ ਕਿ ਲੱਤ ਦੇ ਵਿੱਚ ਵੀ ਕੀ ਆ ਸਰੀਆ ਪਿਆ ਹੋਇਆ, ਮੇਰੇ ਤੇ ਕਹਿੰਦਾ ਤਰਸ ਕਰੋ। ਜੇ ਵਾਕਈ ਚਮਤਕਾਰ ਹੁੰਦਾ ਤਾਂ ਮੈਨੂੰ ਐ ਦੱਸੋ ਇਹਨਾਂ ਦੇ ਧਰਮ ਦੇ ਵਿੱਚ ਸਭ ਤੋਂ ਜਿਹੜਾ ਕੀ ਆ ਉੱਪਰਲੀ ਪੋਜੀਸ਼ਨ ਦੇ ਪੋਪ ਬੈਠਾ, ਉਹਦੇ ਗੋਡੇ ਕਿਉਂ ਖਰਾਬ ਹੁੰਦੇ? ਤੇ ਸਾਡੇ ਪੰਜਾਬ 'ਚ ਨਰੂਲਾ ਨਾਂ ਦਾ ਜਿਹੜਾ ਮੈਂ ਕਿਹਾ ਪਾਸਟਰ ਜਿਹੜਾ ਸਭ ਤੋਂ ਵੱਧ ਲੋਕਾਂ ਨੂੰ ਮੂਰਖ ਬਣਾਉਂਦਾ, ਕਹਿੰਦਾ ਕੀ ਆ? ਕਹਿੰਦਾ ਮੈਂ ਹਰ ਬਿਮਾਰੀ ਦਾ ਇਲਾਜ ਕਰ ਦਿੰਦਾ।
ਤੇ ਕਹਿੰਦਾ ਅਸੀਂ ਛਿੱਤਰ ਮਾਰ ਮਾਰ ਕੇ ਕਰੋਨਾ ਭਜਾਵਾਂਗੇ। ਤੇ ਜਦੋਂ ਕਰੋਨਾ ਆਇਆ ਸੀ, ਸਭ ਤੋਂ ਵੱਧ ਉਹਨਾਂ ਮੁਲਕਾਂ ਦੇ ਵਿੱਚ ਲੋਕਾਂ ਦਾ ਡੈਥ ਰੇਟ ਜ਼ਿਆਦਾ ਸੀਗਾ ਜਿਨ੍ਹਾਂ ਮੁਲਕਾਂ ਦੇ ਵਿੱਚ ਸਭ ਤੋਂ ਵੱਧ ਈਸਾਈ ਧਰਮ ਨੂੰ ਮੰਨਣ ਵਾਲੇ ਲੋਕ ਰਹਿੰਦੇ ਆ, ਮੇਰਾ ਮਤਲਬ ਯੂਰਪੀਅਨ ਮੁਲਕਾਂ ਤੋਂ ਆ। ਹੁਣ ਇਹ ਪਾਸਟਰ ਜੇ ਕਰਦੇ ਕੀ ਆ? ਇਹ ਸਭ ਤੋਂ ਪਹਿਲਾਂ ਲੋਕਾਂ ਦੀ ਕਮਜ਼ੋਰੀ ਲੱਭ ਲੈਂਦੇ ਆ। ਕਿਸੇ ਇੱਕ ਬੰਦੇ ਨੂੰ ਘਰ ਪਵਾਤਾ ਕਿਸੇ ਪਿੰਡ ਦੇ ਵਿੱਚ, ਤਾਂ ਸਾਰੇ ਪਿੰਡ ਦੇ ਗਰੀਬ ਗੁਰਬੇ ਸਾਰੇ ਇਹਨਾਂ ਦੇ ਮਗਰ ਲੱਗ ਜਾਂਦੇ ਆ। ਕਿਸੇ ਦਾ ਜਵਾਕ ਕੀ ਆ, ਮਾੜਾ ਮੋਟਾ ਪੜ੍ਹਾਈ ਦੇ ਵਿੱਚ ਸਪੋਰਟ ਕਰ ਦਿੰਦੇ ਆ। ਉਹ ਐਸਜੀਪੀਸੀ ਦਾ ਕੀ ਅਰਬਾਂ ਖਰਬਾਂ ਦਾ ਬਜਟ ਆ, ਕਿਹੜਾ ਜਵਾਕ ਮੈਨੂੰ ਐਂ ਦੱਸ ਦਿਓ ਫ੍ਰੀ ਪੜ੍ਹਾਇਆ ਜਾਂਦਾ ਤੇ ਕਿੰਨੇ ਕੁ ਬੰਦਿਆਂ ਦੀ ਸਪੋਰਟ ਕੀਤੀ ਜਾਂਦੀ ਆ? ਇਹ ਮੈਨੂੰ ਦੱਸ ਵੀ ਦਿਓ ਜੇ ਕਿਸੇ ਨੂੰ ਪਤਾ ਹੋਵੇ। ਅਸੀਂ ਉਹਨਾਂ ਲੋਕਾਂ ਦਾ ਮੁਕਾਬਲਾ ਕਰਨ ਦੇ ਚੱਕਰ ਦੇ ਵਿੱਚ ਨਾ ਅਸੀਂ ਆਪਦੇ ਬਾਬਿਆਂ ਨੂੰ ਕਰਾਮਾਤੀ ਦਿਖਾ ਕੇ ਸਾਡੀ ਨਵੀਂ ਜਨਰੇਸ਼ਨ ਨੂੰ ਆਪਦੇ ਧਰਮ ਨਾਲੋਂ ਕੀ ਆ ਤੋੜ ਰਹੇ ਆ, ਕਿਉਂਕਿ ਨਵੀਂ ਜਨਰੇਸ਼ਨ ਇਹਨਾਂ ਗੱਲਾਂ 'ਚ ਕਦੇ ਯਕੀਨ ਨਹੀਂ ਕਰਦੀ ਜਿਹੜੇ ਸਾਇੰਸ ਯੁੱਗ ਦੇ ਜੰਮੇ ਜਵਾਕ ਨੇ। ਹੁਣ ਬਾਬੇ ਨਾਨਕ ਨੇ ਸਾਨੂੰ ਦਿੱਤਾ ਕੀ ਸੀ? ਬਾਬੇ ਨਾਨਕ ਨੇ ਸਾਨੂੰ ਇੱਕ ਬਰਫ਼ ਦਾ ਮੁੰਡਾ ਦਿੱਤਾ। ਤੇ ਬਾਬੇ ਨੇ ਕੀ ਸੋਚਿਆ ਨਾਲ ਸਾਨੂੰ ਕੀ ਆ ਮੱਤ ਦੇਣ ਵਾਸਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਕੀ ਆ ਸਿਰਜ ਕੇ ਦਿੱਤੇ। ਤੇ ਅਸੀਂ ਜਦੋਂ ਕੀ ਆ ਉਹਨਾਂ ਨੂੰ ਸਮਝਣਾ ਸੀ ਗੁਰੂ ਗ੍ਰੰਥ ਸਾਹਿਬ ਨੂੰ, ਤਾਂ ਹੌਲੀ ਹੌਲੀ ਜਿਵੇਂ ਜਿਵੇਂ ਕਹਿੰਦੇ ਬਰਫ਼ ਖੁਰ ਜਾਂਦੀ ਆ, ਮਗਰੋਂ ਜਦੋਂ ਹੱਥ ਸਾਡੇ ਸਾਨੂੰ ਖਾਲੀ ਰਹਿ ਜਾਂਦੇ ਤਾਂ ਸਾਨੂੰ ਅਹਿਸਾਸ ਹੋ ਜਾਣਾ ਸੀ। ਇਸੇ ਕਰਕੇ ਬਾਬੇ ਨਾਨਕ ਨੇ ਕਿਹਾ ਸੀ ਕਿ ਪ੍ਰਮਾਤਮਾ ਦੀ ਕੋਈ ਸ਼ਕਲ ਨਹੀਂ, ਸੂਰਤ ਨਹੀਂ, ਉਹ ਮੂਰਤ ਆ, ਉਹਦਾ ਕੋਈ ਰੰਗ ਨਹੀਂ, ਰੂਪ ਨਹੀਂ, ਆਕਾਰ ਨਹੀਂ, ਤਾਂ ਕਿ ਲੋਕ ਕੀ ਆ ਸਮਝ ਜਾਣ। ਪਰ ਉਹ ਬਰਫ਼ ਦਾ ਕੀ ਆ ਮੁੰਡਾ ਜਦੋਂ ਖੁਰ ਗਿਆ ਤਾਂ ਸਾਡੇ ਵਾਲਿਆਂ ਦੇ ਵਿੱਚ ਕੀ ਆ ਲੱਕੜ ਦੇ ਮੁੰਡੇ ਫਸਾ ਲਏ, ਕਿਸੇ ਨੇ ਵਿੱਚ ਕ੍ਰਾਸ ਫਸਾ ਕੇ ਬਹਿ ਗਿਆ, ਕਿਸੇ ਨੇ ਕੋਈ ਮੂਰਤ ਫਸਾ ਲਈ, ਲੋਕਾਂ ਨੂੰ ਗੁੰਮਰਾਹ ਕਰਨ ਲੱਗ ਗਿਆ। ਹੁਣ ਕੱਲਾ ਈਸਾ ਮਸੀਹ ਇੱਕ ਕਹਿੰਦੇ ਸਲੀਬ ਤੇ ਚੜਿਆ ਸੀ ਤੇ ਰਹਿੰਦੀ ਦੁਨੀਆ ਤੱਕ ਅੱਜ ਵੀ ਉਹਦੇ ਗੁਣ ਗਾਣੇ ਕੀ ਆ ਸੋਹਲੇ ਗਾ ਗਾ ਕੇ ਅੱਜ ਵੀ ਉਹਨੂੰ ਪ੍ਰਚਾਰਿਆ ਜਾ ਰਿਹਾ ਉਹਦੀ ਕੁਰਬਾਨੀ ਨੂੰ। ਸਾਡੀਆਂ ਕੁਰਬਾਨੀਆਂ ਤਾਂ ਦੇਖ ਲਓ ਯਾਰ, ਸਾਡੇ ਸੱਤ ਸੱਤ ਸਾਲ ਦੇ, ਨੌ ਨੌ ਸਾਲ ਦੇ, ਮੈਂ ਕਹਿੰਦਾ ਵੀ ਨਵ ਜੰਮੇ ਬੱਚੇ ਵੀ ਸਾਡੇ ਕੀ ਸ਼ਹਾਦਤਾਂ ਦੇ ਗਏ। ਕਾਹਦੇ ਵਾਸਤੇ? ਸਿਰਫ ਧਰਮ ਦੀ ਕਨਵਰਜਨ ਵਾਸਤੇ, ਵੀ ਅਸੀਂ ਧਰਮ ਦੇ ਕੀ ਆਪਦੇ ਸਿਦਕ ਤੋਂ, ਆਪਦੇ ਧਰਮ ਤੋਂ ਨਹੀਂ ਡੋਲੇ, ਫਿਰ ਵੀ ਆਪਦੇ ਕੀ ਆ ਸਿਰ ਕਲਮ ਕਰਾਤੇ ਉਹਨਾਂ ਨੇ। ਤੇ ਕਿੰਨੀਆਂ ਸਾਡੇ ਸ਼ਹਾਦਤਾਂ ਮੈਂ ਕਹਿੰਦਾ ਵੀ ਗਿਣੀਆਂ ਨਹੀਂ ਜਾ ਸਕਦੀਆਂ, ਜਿਨ੍ਹਾਂ ਨੇ ਸਾਡੇ ਧਰਮ ਨੂੰ ਸਿਰਫ ਕੀ ਆ ਨਾ ਛੱਡਣ ਖਾਤਰ, ਜਿਨ੍ਹਾਂ ਨੇ ਧਰਮ ਕਨਵਰਜਨ ਦੇ ਵਿਰੁੱਧ ਆਪਦੇ ਕੀ ਆ ਸਿਰ ਕਲਮ ਕਰਾਤੇ, ਖੋਪੜੀਆਂ ਲਹਾਤੀਆਂ, ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਕਟਵਾ ਲਏ। ਤੇ ਸਾਡੇ ਲੋਕ ਹੀ ਛੱਡ ਕੇ ਕਿਉਂ ਮੈਂ ਕਿ ਉਧਰ ਨੂੰ ਜਾਣ ਲੱਗ ਗਏ? ਸਾਡੇ ਆਪਦਿਆਂ ਦੀ ਨਲਾਇਕੀ ਆ। ਹੁਣ ਇਹ ਕੁੱਤਾ ਸੈਂਟਰ ਦੇ ਬੜਾ ਲੋਟ ਆ ਰਿਹਾ, ਨਿਊ ਵਰਲਡ ਆਰਡਰ ਵਾਲਿਆਂ ਦੇ ਬੜਾ ਲੋਟ ਆ ਰਿਹਾ, ਕਿਉਂਕਿ ਸਭ ਤੋਂ ਵੱਧ ਜੇ ਨਿਊ ਵਰਲਡ ਆਰਡਰ ਦੇ ਮੂਹਰੇ ਕੀ ਆ ਫਸਣ ਵਾਲੀ ਜਮਾਤ ਆ, ਉਹ ਸਾਡੇ ਪੰਜਾਬ ਦੀ ਕਿਸਾਨੀ ਆ, ਜਿਹੜੇ ਮੈਜੋਰਟੀ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ। ਤੇ ਇਹਨਾਂ ਲੋਕਾਂ ਦੀ ਮਾਨਸਿਕਤਾ ਨੂੰ ਜੇ ਅਸੀਂ ਕੀ ਆ ਇਹਨਾਂ ਭੰਬਲ ਭੂਸਿਆਂ 'ਚ ਪਾ ਕੇ ਤਬਾਹ ਕਰ ਦੇਣਗੇ, ਤਾਂ ਫਿਰ ਮੈਨੂੰ ਐਂ ਦੱਸੋ ਨਿਊ ਵਰਲਡ ਆਰਡਰ ਦੇ ਮੂਹਰੇ ਲੜਨ ਵਾਲਾ ਰਹਿ ਕਿਹੜਾ ਗਿਆ? ਪੂਰੀ ਦੁਨੀਆ ਦੇ ਵਿੱਚ ਜਿਹੜਾ ਕਿਸਾਨ ਪ੍ਰੋਟੈਸਟ ਹੋਇਆ ਸੀ, ਉਹ ਨਿਊ ਵਰਲਡ ਆਰਡਰ ਦੇ ਕੀ ਅੱਜ ਸਭ ਤੋਂ ਵੱਡੀ ਰੁਕਾਵਟ ਪੈਦਾ ਹੋਣ ਵਾਲਾ ਮੈਂ ਕਿ ਸੀਗਾ। ਇਸੇ ਕਰਕੇ ਬਾਹਰਲੇ ਮੁਲਕਾਂ ਦੇ ਵਿੱਚੋਂ ਦਸ ਦਸ ਹਜ਼ਾਰ ਕਰੋੜ ਰੁਪਈਆ ਸਾਡੇ ਕੀ ਆ ਮੁਲਕ ਦੇ ਵਿੱਚ ਧੱਕਿਆ ਜਾ ਰਿਹਾ। ਸਾਡੇ ਲੋਕਾਂ ਨੂੰ ਕੀ ਆ ਫਾਈਨੈਂਸ਼ੀਅਲੀ ਹੈਲਪ ਕਰਕੇ, ਮੈਂ ਕਿ ਮਾੜੀ ਮੋਟੀ ਪੜ੍ਹਾਈ ਦੇ ਵਿੱਚ ਹੈਲਪ ਕਰਕੇ, ਕਿਸੇ ਦੀ ਦੋ ਰੁਪਈਏ ਨਗਦ ਵੀ ਦਿੱਤੇ ਜਾਂਦੇ ਆ ਲੋਕਾਂ ਨੂੰ। ਉਹਨਾਂ ਨੂੰ ਕਾਹਦੇ ਵਾਸਤੇ ਕਨਵਰਜਨ ਕਰਵਾਈ ਜਾ ਰਹੀ ਆ? ਤਾਂ ਕਿ ਸਾਡਾ ਇਖਲਾਕ ਤੇ ਸਾਡੀ ਜੁਝਾਰੂ ਜਿਹੜੀ ਸਪਿਰਿਟ ਆ, ਸਾਡੇ ਧਰਮ ਜਿਹੜਾ ਸਾਨੂੰ ਦਿੰਦਾ, ਸਾਡੀ ਸਿੱਖੀ ਜਿਹੜੀ ਸਾਨੂੰ ਦਿੰਦੀ ਆ, ਸਾਡਾ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਨੂੰ ਦਿੰਦਾ ਸਪਿਰਿਟ, ਉਹ ਸਪਿਰਿਟ ਸਾਡੀ ਕੀ ਆ ਖਤਮ ਹੋ ਜੇ। ਕਿਉਂਕਿ ਅਸੀਂ ਮੰਗ ਕਰਦੇ ਆ ਲੋਕ ਅਧਿਕਾਰ ਲਹਿਰ ਵੱਲੋਂ ਕਿ ਜਿਹੜਾ ਕੀ ਆ ਧਰਮ ਪਰਿਵਰਤਨ ਦੇ ਵਿਰੁੱਧ ਕਾਨੂੰਨ ਕੀ ਆ ਬਣਿਆ ਹੋਇਆ। ਦਸ ਸਟੇਟਾਂ ਨੇ ਆਪਦਾ ਕਾਨੂੰਨ ਬਣਾਇਆ ਹੋਇਆ। ਸਭ ਤੋਂ ਪਹਿਲਾਂ ਉੱਨੀ ਸੌ ਸਤਾਹਠ ਚ ਉੜੀਸਾ ਨੇ ਧਰਮ ਕਨਵਰਜ਼ਨ ਮਕੇ ਜਿਹੜਾ ਸੀਗਾ ਉਹਨੂੰ ਰੋਕਣ ਵਾਸਤੇ ਧਰਮ ਕਨਵਰਜ਼ਨ ਦੇ ਖਿਲਾਫ ਕੀ ਇੱਕ ਕਾਨੂੰਨ ਪਾਸ ਕੀਤਾ ਹੋਇਆ। ਉਸ ਤੋਂ ਬਿਨਾਂ ਗੁਜਰਾਤ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਅਰੁਣਾਚਲ ਪ੍ਰਦੇਸ਼ ਦੇ ਵਿੱਚ, ਛੱਤੀਸਗੜ੍ਹ 'ਚ, ਝਾਰਖੰਡ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਯੂਪੀ ਦੇ ਵਿੱਚ, ਕਰਨਾਟਕਾ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਇਹਨਾਂ ਸਾਰੇ ਦਸ ਸਟੇਟਾਂ ਦੇ ਵਿੱਚ ਜਿਹੜਾ ਮਗਰ ਧਰਮ ਪਰਿਵਰਤਨ ਦੇ ਵਿਰੁੱਧ ਕੀ ਹੈ ਕਾਨੂੰਨ ਬਣਿਆ ਹੋਇਆ। ਤਮਾਨ ਜੀ, ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਓ।